ਤਸਵੀਰਾਂ ਤੁਹਾਨੂੰ ਦਿੱਲੀ ਏਅਰਪੋਰਟ ਦੀਆਂ ਦਿਖਾ ਰਹੇ ਹਾਂ, ਜਿੱਥੇ ਏਅਰਪੋਰਟ ਦੀ ਛੱਤ ਡਿੱਗ ਜਾਂਦੀ ਹੈ ਤੇ ਲੋਕਾਂ ਦੀ ਮੌਤ ਵੀ ਖਬਰ ਆਈ ਹੈ। ਜੀ ਹਾਂ, ਅੱਜ ਸਵੇਰੇ ਕਰੀਬ ਪੰਜ ਵਜੇ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਟਰਮੀਨਲ ਇੱਕ ਤੇ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਮੀਂਹ ਦੇ ਕਾਰਨ ਟਰਮੀਨਲ ਦੀ ਛੱਤ ਜਿਹੜੀ ਹੈ, ਉਸਦੇ ਹੇਠਾਂ ਜਿੰਨੇ ਵੀ ਵਾਹਨ ਖੜੇ ਹੁੰਦੇ ਨੇ, ਉਹ ਛੱਤ ਇਹਨਾਂ ਵਾਹਨਾਂ ਤੇ ਆਣ ਕੇ ਡਿੱਗ ਜਾਂਦੀ ਹੈ, ਜਿਸ ਦੇ ਨਾਲ ਕੁਝ ਲੋਕ ਫਸ ਵੀ ਜਾਂਦੇ ਨੇ। ਜਾਣਕਾਰੀ ਜੋ ਆਈ ਹੈ ਕਿ ਇੱਥੇ ਲੋੜੀਂਦੀ ਕਾਰਵਾਈ ਜਿਹੜੀ ਹੈ ਦਿੱਲੀ ਫਾਇਰ ਸਰਵਿਸ ਦੇ ਦੁਆਰਾ ਕੀਤੀ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਹੀ ਵਿਅਕਤੀ ਦੀ ਮੌਤ ਹੋਈ ਹੈ, ਅੱਠ ਲੋਕ ਜ਼ਰੂਰ ਜ਼ਖਮੀ ਹੋਏ ਨੇ। ਹਾਦਸਾ ਅ, ਕਰੀਬ ਜਿਹੜਾ ਪੰਜ ਵਜੇ ਆਈਜੀਆਈ ਏਅਰਪੋਰਟ ਦੇ ਟਰਮੀਨਲ ਇੱਕ ਤੇ ਵਾਪਰਦਾ ਹੈ ਸਵੇਰੇ ਤੜਕਸਾਰ, ਤੇ ਹਾਦਸੇ ਦੀ ਸੂਚਨਾ ਮਿਲਦੇ ਹੀ ਫਾਇਰ ਵਿਭਾਗ ਦੇ ਚਾਰ ਫਾਇਰ ਹੈਂਡਰ ਰਾਹਤ ਅਤੇ ਬਚਾਅ ਦੇ ਲਈ ਹਵਾਈ ਅੱਡੇ ਤੇ ਭੇਜੇ ਜਾਂਦੇ ਨੇ। ਹਾਦਸਾ ਸਵੇਰੇ ਸਾਢੇ ਪੰਜ ਵਜੇ ਵਾਪਰਦਾ ਹੈ। ਜੋ ਜਾਣਕਾਰੀ ਆਈ ਹੈ ਕਿ ਹਾਦਸੇ ਦਾ ਕਾਰਨ ਮੀਂਹ ਕਾਰਨ ਛੱਤ ਦਾ ਡਿੱਗਣਾ ਦੱਸਿਆ ਜਾ ਰਿਹਾ ਹੈ। ਦਿੱਲੀ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿੱਥੇ ਛੱਤ ਦੇ ਵਾਹਨਾਂ ਉੱਪਰ ਡਿੱਗਣ ਦੀ ਖਬਰ ਸਾਹਮਣੇ ਆਈ ਹੈ। ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਜ਼ਰੂਰ ਦੱਸਿਓ।